ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜੀ ਸੂਈ ਸਵਾਈ ਵੀ ਮੈਂਹ ਤੇ ਨਾਲ ਇੱਕ ਬੈੜ ਦੇ ਬਾਰੇ ਜਾਣਕਾਰੀ ਦਵਾਵਾਂਗੇ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਜੀ ਪ੍ਰਦੀਪ ਸਿੰਘ ਤੇ ਮ- ਪਿੰਡ ਦੁਲਮਾ ਕਲਾਂ ਜੀ ਤੇ ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਜੀ, ਪਿੰਡ? ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਜੀ ਆਪਣਾ ਬਾਨਵੇਂ ਜ਼ੀਰੋ ਛੱਤੀ ਚਾਰ ਜ਼ੀਰੋ ਅੱਠ।
ਬਾਨਵੇਂ। ਠੀਕ ਹੈ ਜੀ। ਜਿਹੜੀ ਆਪਾਂ ਮੈਂਹ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਸੂਈ ਹੈ ਜੀ?
ਇਹ ਆਪਣੇ ਕੋਲੇ ਜੀ ਦੂਜੇ ਸੂਏ ਝੋਟੀ ਆ ਜੀ।
ਠੀਕ ਹੈ ਜੀ। ਤੇ ਪਿੱਛੇ ਕੀ ਆ ਗਿਆ ਜੀ ਇਹਦੇ?
ਤੇ ਹੈ ਜੀ, ਪਿੱਛੇ ਇਹਦੇ ਕੱਟਾ ਜੀ।
ਪਿੱਛੇ ਕੀ ਹੈ ਜੀ? ਠੀਕ ਹੈ ਜੀ। ਜੇਰ ਵਗੈਰਾ ਕਿਵੇਂ ਜੀ?
ਜੇ ਲਾਉਣੀ ਤਾਜ਼ੀ ਵੀਡੀਓ ਆਪਣੇ ਕੋਲੇ ਹੈਗੀ ਆ, ਹੁਣ ਅੱਜ ਸਵੇਰੇ ਹੀ ਪਈ ਆ ਜੀ।
ਠੀਕ ਹੈ ਜੀ।
ਤੇ
ਜਾਣੀ ਕਿ ਕਹਿੰਦਾ ਭਾ ਜੇਰ ਵਗੈਰਾ ਡਨ ਜੀ।
ਹਾਂ, ਜੇਰ ਵਗੈਰਾ ਡਾਨਾ ਹੋਰ ਸਾਰਾ ਕੁਝ ਧਾਰ ਚੱਪੇ ਦਾ ਉਹ ਵੀ ਡਾਨਾ ਜੀ।
ਠੀਕ ਹੈ ਜੀ। ਸੋ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ।
ਤੇ
ਤੇ ਦੁੱਧ ਦੀ ਉਮੀਦ ਕਿੰਨੀ ਹੈ ਜੀ ਆਪਣੇ ਜੀ?
ਦੁੱਧ ਦੀ ਆਪਾਂ ਨੂੰ ਐਸ ਸੂਏ ਤੇ ਅਠਾਰਾਂ ਕਿਲੋ ਦੀ ਉਮੀਦ ਆ ਜੀ।
ਠੀਕ ਹੈ ਜੀ।
ਸੋਲਾਂ ਕਿਲੋ ਆਪਾਂ ਪਹਿਲੇ ਸੂਏ ਝੋਟੀ ਥੱਲੇ ਚੋਇਆ ਜੀ ਆਪਾਂ।
ਤੋਰਿਓ ਬਾਹਰ ਨੂੰ। ਸੋ ਤੁਸੀਂ ਦੋਸਤੋ ਦੇਖ ਸਕਦੇ ਹੋ, ਪਿੱਠ ਪੁੱਠ ਦੇ ਬਣਤਰ ਤੁਸੀਂ ਦੇਖ ਸਕਦੇ ਹੋ। ਰਾਜੀ ਸਮੀ ਪਲੀ ਵੀ ਮੈਂਹ ਹੈ ਜੀ, ਘਰੇਲੂ ਮੈਂਹ ਜੀ, ਤੁਸੀਂ ਦੇਖ ਸਕਦੇ ਹੋ। ਓਰੀਜਨਲ ਦੂਜੇ ਸੂਏ ਸੂ ਰਹੀ ਹੈ ਜੀ। ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਟੌਪ ਦੀ ਕੁਆਲਿਟੀ ਦੇ ਵਿੱਚ ਆ ਗਈ, ਪਤਲੇ ਚਮੜੇ ਦੇ ਵਿੱਚ ਆ ਗਈ। ਠੀਕ ਹੈ ਜੀ। ਪਿੱਛੇ ਬੈਕ ਦੇ ਨਾੜੂ ਵਗੈਰਾ ਨਾਲ ਹੈ। ਚੋਣ ਚਵਾ ਦੀ ਕਿਵੇਂ ਜੀ?
ਚੋਣ ਜਵਾਬ ਦੀ ਪੂਰੀ ਇੱਕ ਨੰਬਰ ਆ ਜੀ।
ਠੀਕ ਹੈ ਜੀ।
ਤਾਰਾਂ।
ਸੋ ਦੋਸਤੋ ਧਾਰਾਂ ਵਗੈਰਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇੱਧਰ ਬਸ।
ਮੂਹਰਲੇ ਥਣਾਂ ਦੀਆਂ ਮਾਰ ਫੋਟਾ।
ਠੀਕ ਹੈ ਜੀ। ਮੁੱਲ ਕੀ ਕਰਦੇ ਆ ਆਪਾਂ ਇਹਦਾ?
ਮੁੱਲ ਜੀ ਆਪਾਂ ਲੱਖ ਰੁਪਏ ਮਾਨ ਤਾਨ ਕਰ ਲਾਂਗੇ।
ਮਾਨਤਾਨ ਹੋ ਜਾਏਗਾ ਜੀ? ਠੀਕ ਹੈ ਜੀ। ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਬੈਠ ਦੇਖ ਰਹੇ ਹਾਂ, ਹਾਂਜੀ, ਇਹ ਕਿਵੇਂ ਸੂਏ ਜੀ?
ਇਹ ਵੀ ਦੂਜੇ ਸੂਏ ਆ ਜੀ।
ਠੀਕ ਹੈ ਜੀ। ਪਿੱਛੇ ਕੀ ਆ ਗਈ ਇਹ?
ਇਹਦੇ ਪਿੱਛੇ ਬੱਸੀ ਜੀ।
ਠੀਕ ਹੈ ਜੀ।
ਹਟ।
ਚੋਣ ਚਵਾ ਦੀ ਕਿਵੇਂ ਜੀ?
ਚੋਣ ਚਵਾ ਦੀ ਪੂਰੀ ਇੱਕ ਨੰਬਰ ਆ ਜੀ।
ਠੀਕ ਹੈ। ਕਿੰਨੇ ਲੀਟਰ ਦੁੱਧ ਹੈ ਥੱਲੇ ਦੇ?
ਇਹ ਥੱਲੇ ਜੀ ਬਾਈ ਲੀਟਰ ਦੁੱਧ ਆ।
ਠੀਕ ਹੈ, ਤੋਰਿਓ ਬਾਹਰ ਨੂੰ। ਤੁਸੀਂ ਦੇਖ ਸਕਦੇ ਹੋ ਮੂੰਹ ਮੱਥਾ, ਫੇਸ ਕੁਆਲਿਟੀ ਇੱਕ ਨੰਬਰ ਹੈ ਜੀ। ਮਿਲਕ ਵੇਨਸ ਤੁਸੀਂ ਚੈੱਕ ਕਰ ਸਕਦੇ ਹੋ। ਰਾਜੀ ਸਮੀ ਪਲੀ ਵੀ ਆ ਗਈ। ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਟੌਪ ਨੌਚ ਦੇ ਵਿੱਚ ਆ ਗਏ। ਵਧੀਆ ਚੋਣ ਚ ਵਾਲੇ ਥਣ ਲੱਗੇ ਹੋਏ ਨੇ ਦੋਨੇ, ਮਸ਼ੀਨੀ ਚੋਈ ਜਿਹੜੀ ਮਰਜ਼ੀ ਕਰੋ ਜੀ। ਠੀਕ ਹੈ ਜੀ। ਮਿਲਕ ਵੇਨਸ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਇਹਦਾ ਜੀ ਇੱਕ ਪੱਚੀ।
ਮਾਨਤਾਨ ਹੋ ਜਾਏਗਾ ਜੀ?
ਮਾਨ ਤਾਨ ਕਰ ਲਾਂਗੇ ਥੋੜਾ।
ਠੀਕ ਹੈ ਜੀ। ਸੋ ਦੋਸਤੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।